ਦਾ ਦੁਪੱਟਾ ਆ ਗਿਆ ਤੇ ਭਾਜੀ ਆ ਸੂਟ ਆ ਗਿਆ ਪਿਓਰ ਜਾਲ ਨੈਚੁਰਲ ਕਰੇਪ ਦੇ ਨਾਲ।
ਲਓ ਜੀ, ਕਲਰ ਚੈੱਕ ਕਰੋ, ਕਿੰਨਾ ਪਿਆਰਾ ਕਲਰ ਹੈ ਜੀ।
ਭਾਜੀ, ਆ ਜਿਹੜਾ ਸੂਟ ਹੈ ਨਾ ਜੀ, ਇਹ ਬੰਬ ਸੂਟ ਹੈ, ਬੰਬ।
ਤੇ ਆਹ ਘੇਰਾ ਚੈੱਕ ਕਰ ਲਓ।
ਇਹ ਨੈਚੁਰਲ ਕਰੇਪ ਹੈ ਭਾਜੀ, ਸੂਟ ਦੀ ਲੁੱਕ ਦੇਖੋ ਬਣੀ ਹੋਈ।
ਬਹੁਤ ਪਿਆਰਾ ਆਰਟੀਕਲ ਆ ਕਰੇਪ ਦੇ ਉੱਪਰ ਜੀ।
ਭਾਜੀ, ਕਲਰ ਦੇਖੋ ਤੁਸੀਂ।
ਆ ਲਓ, ਫਰੰਟ ਲੁੱਕ ਚੈੱਕ ਕਰੋ ਜੀ। ਲਓ ਜੀ, ਕਲਰ ਚੈੱਕ ਕਰੋ, ਵਾਈਨ ਕਲਰ ਜੀ।
ਆਹ ਦੇਖੋ ਭਾਜੀ, ਭਾਜੀ ਪੀਸ ਦੀ ਲੁੱਕ ਦੇਖੋ, ਦੁਪੱਟਾ ਦੇਖੋ।
ਲਓ ਜੀ, ਮਸਟਰਡ ਕਲਰ। ਸੋ ਦੁਪੱਟੇ ਬੜੇ ਸੋਹਣੇ ਸਾਰਿਆਂ ਦੇ ਜੀ।
ਭਾਜੀ, ਬੱਲੇ ਬੱਲੇ ਦੇ ਦੁਪੱਟੇ ਕਰਾਤੇ ਭਾਜੀ। ਰੰਗ ਦੇਖੋ, ਇੱਕ, ਦੋ, ਤਿੰਨ, ਭਾਜੀ ਚਾਰ ਕਲਰ।
ਲਓ ਜੀ, ਸੋ ਲਓ ਜੀ, ਚਾਰ ਕਲਰ ਦਾ ਚਾਰਟ ਆ।
ਚਾਰ ਕਲਰ ਨਾਲ ਭਾਜੀ ਫੇਰ ਆ ਗਿਆ ਪਰਪਲ ਕਲਰ।
ਵਾਹ ਜੀ ਵਾਹ। ਲਓ ਜੀ, ਪਰਪਲ ਕਲਰ ਵੀ ਹੈਗਾ ਜੀ, ਇਹਦੀ ਡਿਜ਼ਾਈਨਿੰਗ ਅਲੱਗ ਆ।
ਮੈਂ ਕਿਹਾ ਜਡੈਨ ਪੂਰਾ ਓਕੇ ਕਰਤਾ ਭਾਜੀ ਬਾਬੇ ਦੀ ਹੱਟੀ ਨਾਲ। ਲੋ ਸੂਟ ਦੇ ਨਾਲ ਦੁਪੱਟਾ ਭਾਜੀ, ਇਹਦੇ ਰੰਗ ਦੇਖੋ, ਇੱਕ, ਦੋ, ਤਿੰਨ ਤੇ ਲੋ ਭਾਜੀ ਚਾਰ।
ਸੋ ਲਓ ਜੀ, ਡਿਜ਼ਾਈਨ ਵੀ ਅਲੱਗ-ਅਲੱਗ ਤੇ ਕਲਰ ਵੀ ਅਲੱਗ-ਅਲੱਗ ਤੁਹਾਨੂੰ ਅਵੇਲੇਬਲ ਹੋ ਜਾਣੇ ਆ। ਤੁਸੀਂ ਲੈਣਾ ਵੇਚਣ ਲਈ ਤੇ ਤੁਸੀਂ ਕਰਨੇ ਆ ਗਿਫਟ, ਤੇ ਆ ਜਾਓ ਬਾਬੇ ਦੀ ਹੱਟੀ ਤੇ ਜੀ।
ਸੂਟ ਦੇ ਨਾਲ ਦੁਪੱਟਾ। ਆ ਲੋ ਭਾਜੀ, ਨੈਚੁਰਲ ਗ੍ਰੇ ਦਾ ਸੂਟ, ਰੰਗ ਦੇਖੋ, ਓਏ ਹੋਏ ਹੋਏ ਹੋਏ, ਐਂਡ ਕਰਾਤਾ ਭਾਜੀ।
ਲਓ ਜੀ।
ਪੰਜ ਸੌ ਦਾ ਸੂਟ ਕਰਤਾ ਬਾਜ਼ਾਰੋਂ, ਪੰਜ ਸੌ ਦਾ ਦੁਪੱਟਾ ਮਿਲਦਾ ਏ।
ਪੰਜ ਸੌ ਦਾ ਸੂਟ ਆ ਵਾਲਾ।
ਪੰਜ ਸੌ ਦਾ ਸੂਟ, ਨਾਲੋਂ ਨਾਲ ਬੁਕਿੰਗ ਕਰਾਓ।
ਚਲੋ ਜੀ, ਬੁਕਿੰਗ ਕਰਾ ਲਓ ਨਾਲੋਂ ਨਾਲ। ਸਾਰੇ ਕਰੇਪ ਦੇ ਸੂਟ ਆ, ਹੈਵੀ ਵਰਕ ਇਹਨਾਂ ਤੇ ਹੋਏ ਆ, ਪਾਰਟੀ ਵੇਅਰ ਚੀਜ਼ਾਂ ਆ, ਸਿਰਫ ਪੰਜ ਸੌ ਰੁਪਏ ਚ ਮਿਲਣ ਜਾ ਰਿਹਾ ਆ।